Amritdhari Singh ਨੇ ਮੂਹਰੇ ਮੂਹਰੇ ਭਜਾਏ Scorpio ਵਾਲੇ ਬਦਮਾਸ਼। ਘਰ ਤੇ ਕਰਨ ਆਏ ਸੀ ਹਮਲਾ, ਕੱਲਾ ਹੀ ਸਿੰਘ ਡਾਂਗ ਚੁੱਕ ਕੇ ਪੈ ਗਿਆ ਪਿੱਛੇ। ਇਸ ਘਟਨਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਤਸਵੀਰਾਂ Tarntaran ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਤੇ ਧਾਵਾ ਬੋਲਿਆ ਜਾਂਦਾ ਹੈ। ਹੱਥਾਂ ਦੇ ਵਿੱਚ ਇਹਨਾਂ ਦੇ ਹਥਿਆਰ ਹੁੰਦੇ ਨੇ, ਡਾਂਗਾਂ, ਸੋਟੀਆਂ ਅਤੇ ਕਿਰਪਾਨਾਂ। ਇੱਕ ਘਰ ਤੇ ਜਦ ਇਹ ਹਮਲਾ ਕਰ ਰਹੇ ਹੁੰਦੇ ਨੇ ਤਾਂ ਉਸੇ ਘਰ ਦਾ ਸਿੰਘ ਨਿਕਲ ਕੇ ਬਾਹਰ ਆਉਂਦਾ ਏ, ਉਸਦੇ ਹੱਥ 'ਚ ਵੀ ਡਾਂਗ ਫੜੀ ਹੁੰਦੀ ਹੈ, ਉਹ ਡਾਂਗ ਚਲਾਉਂਦਾ ਏ ਤਾਂ ਦੇਖੋ ਕਿਵੇਂ ਫਿਰ ਇਹ ਬਦਮਾਸ਼ ਭੱਜਦੇ ਹੋਏ ਨਜ਼ਰ ਆਉਂਦੇ ਨੇ। ਦੱਸ ਦਈਏ ਕਿ ਮਾਮਲਾ Tarntaran ਦੇ ਪਿੰਡ ਸਭਰਾਂ ਤੋਂ ਦੇਖਣ ਨੂੰ ਮਿਲਿਆ ਏ, ਜਿੱਥੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਕੁਝ ਸਮੇਂ ਪਹਿਲਾਂ ਲੜੀਆਂ ਸੀ ਤੇ ਦੁਬਾਰਾ ਉਹਨਾਂ ਦੀ ਹੋਈ ਲੜਾਈ ਹੋਈ ਹੈ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਨੌਜਵਾਨ ਦੀ ਜਾਨ ਲੈ ਲਈ ਗਈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਇਹ ਸਾਰੇ ਬਦਮਾਸ਼ ਪਹਿਲਾਂ ਤਾਂ ਕਾਲੇ ਰੰਗ ਦੀ Scorpio ਦੇ ਵਿੱਚ ਆਉਂਦੇ ਨੇ, ਘੱਟੋ ਘੱਟ 7 ਤੋਂ 8 ਇਹ ਨੌਜਵਾਨ ਬਦਮਾਸ਼ ਇੱਕ ਘਰ ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਹਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਹਿਚਾਣ ਗੁਰਦਿਆਲ ਸਿੰਘ ਵੱਲੋਂ ਹੋਈ ਹੈ ਤੇ ਗੁਰਦਾਸ ਸਿੰਘ ਜੋ ਕਿ ਗੁਰਦਿਆਲ ਸਿੰਘ ਦਾ ਗੁਆਂਢੀ ਸੀ, ਇਸ ਤੇ ਕਤਲ ਦੇ ਇਲਜ਼ਾਮ ਲੱਗ ਰਹੇ ਨੇ। ਦਰਅਸਲ ਗੁਰਦਾਸ ਸਿੰਘ ਅਤੇ ਗੁਰਦਿਆਲ ਸਿੰਘ ਦੀ ਕੁਝ ਸਮੇਂ ਪਹਿਲਾਂ ਵੀ ਲੜਾਈ ਹੋਈ ਸੀ, ਜਿਸ ਦਾ ਰਾਜ਼ੀਨਾਮਾ ਪਿੰਡ ਦੇ ਮੋਹਤਬਰ ਬੰਦਿਆਂ ਦੇ ਵੱਲੋਂ ਕਰਵਾ ਦਿੱਤਾ ਗਿਆ ਤੇ ਹੁਣ ਫੇਰ ਗੁਰਦਿਆਲ ਸਿੰਘ ਦੇ ਸਿਰ ਦੇ ਵਿੱਚ ਸੱਟ ਲੱਗੀ। ਗੁਰਦਾਸ ਸਿੰਘ ਦੇ ਘਰ ਤੇ ਉਹ ਹਮਲਾ ਕਰਵਾ ਰਿਹਾ ਸੀ ਬਦਮਾਸ਼ਾਂ ਨੂੰ ਲੈ ਕੇ ਅਤੇ ਇਸ ਹਮਲੇ ਦੇ ਵਿੱਚ ਗੁਰਦਿਆਲ ਸਿੰਘ ਦੀ ਮੌਤ ਹੋ ਗਈ ਹੈ। ਤੇ ਦੇਖ ਸਕਦੇ ਹੋ ਗੁਰਦਾਸ ਸਿੰਘ ਦੇ ਘਰੋਂ ਇੱਕ ਨੌਜਵਾਨ Amritdhari Singh ਬਾਹਰ ਨਿਕਲਦਾ ਹੈ, ਜਿਸ ਦੇ ਹੱਥ 'ਚ ਡਾਂਗ ਫੜੀ ਹੁੰਦੀ ਹੈ। ਉਹ ਬਦਮਾਸ਼ਾਂ ਨੂੰ ਭਜਾਉਣ ਦੇ ਵਿੱਚ ਕਾਮਯਾਬ ਰਹਿੰਦਾ ਹੈ, ਪਰ ਉਸ ਸਮੇਂ ਤੱਕ ਗੁਰਦਿਆਲ ਸਿੰਘ ਦੇ ਸਿਰ 'ਚ, ਜੋ ਕਿ ਇਹ ਬਦਮਾਸ਼ ਲੈ ਕੇ ਆਇਆ ਸੀ, ਉਸ ਦੇ ਸਿਰ 'ਚ ਡਾਂਗ ਵੱਜਦੀ ਹੈ। ਹੁਣ ਇਹ ਨਹੀਂ ਪਤਾ ਕਿ ਡਾਂਗ ਕਿਸ ਦੇ ਵੱਲੋਂ ਮਾਰੀ ਗਈ, ਗੁਰਦਾਸ ਸਿੰਘ ਨੇ ਮਾਰੀ ਹੈ ਜਾਂ ਫਿਰ ਗੁਰਦਿਆਲ ਸਿੰਘ ਦੀ ਲੜਾਈ ਝਗੜੇ ਦੇ ਵਿੱਚ ਹੀ ਮੌਤ ਹੋ ਗਈ। ਇਹ ਜਾਂਚ ਦਾ ਵਿਸ਼ਾ ਹੈ। ਆਓ ਪੁਲਿਸ ਦਾ ਕੀ ਕਹਿਣਾ ਇਸ ਉੱਪਰ, ਉਹ ਵੀ ਜਾਣ ਲੈਂਦੇ ਹਾਂ।
ਇਹ ਵੀਰ ਜੀ ਰਾਤ ਆਉਂਦੇ ਪਹਿਲਾਂ ਸਾਡਾ ਵੀਰ ਆ ਛੋਟਾ ਗੁਰਦਿਆਲ ਸਿੰਘ ਆਉਂਦੇ ਸੀ।
ਕੀ ਨਾਂ?
ਇਹਨਾਂ ਦਾ ਪਹਿਲਾਂ ਕੋਈ 2-4 ਮਹੀਨੇ ਪਹਿਲਾਂ ਲੜਾਈ ਹੋਈ ਸੀ ਤੇ ਉਹ ਰਾਜੀਨਾਮਾ ਹੋ ਗਿਆ ਸੀ।
ਚਾਚਾ ਵਿਖਾਲਾ ਸਾਰੇ। ਉੱਪਰ ਕਰੋ ਸਾਰੇ ਬਰਾਬਰ।
ਇਹ ਸਾਡੇ ਘਰੇ ਜਾ ਕੇ ਆਂਦਾ ਸੀ ਵੀ ਮੈਂ ਜੱਟਾਂ ਨੂੰ ਕੁੱਟਿਆ ਵਾ ਤੇ ਕੁੜੀਆਂ ਉਹਨਾਂ ਦੀਆਂ ਕੁੱਟੀਆਂ ਵਾ। ਇਹਨੇ ਕਈਆਂ ਨੂੰ ਪਿੰਡਾਂ 'ਚ ਆਖਿਆ ਸੀ। ਇਹ ਮੁੜ ਕੇ ਰਾਤ ਸਾਡਾ ਭਰਾ ਆਉਣ ਡਿਆ ਸੀ। ਇਹਨਾਂ ਚਾਰ ਜੀ ਆ, ਗੁਰਦਾਸ ਸਿੰਘ, ਰਾਮ ਸਿੰਘ, ਪਿਓ ਦਾ ਨਾਂ ਪਿਆਰਾ ਸਿੰਘ, ਦੋ ਇਹਨਾਂ ਦੀਆਂ ਘਰ ਦੀਆਂ, ਉਹਨਾਂ ਦੇ ਨਾਂ ਦਾ ਨਹੀਂ ਜੀ ਸਾਨੂੰ ਪਤਾ।
ਨਾਲ ਇਹਨਾਂ ਦੀਆਂ ਬੇਟੀਆਂ ਵੀ ਹੈਗੀਆਂ ਉੱਥੇ। ਉਹ ਮੌਕੇ 'ਤੇ ਖਿੱਚ ਕੇ ਸਾਡਾ ਭਰਾ ਜਾ ਕੇ ਮੌਕਾ ਵੇਖੇ ਤੇ ਘੱਟ ਤੋਂ ਘੱਟ 5 ਤੋਂ 7 ਕਰਮਾਂ ਨਾਲ ਖਿੱਚ ਕੇ ਘਰੇ ਜਾ ਕੇ ਕੋਈ ਤਿੱਖੀ ਚੀਜ਼ ਜਾਂ ਕਿਰਪਾਨ ਮਾਰੀ ਆ ਜਾਂ ਟਕੂਆ ਮਾਰਿਆ, ਸਿਰ 'ਚ ਸੱਟ ਆ, ਥਾਂ 'ਤੇ ਮਰ ਗਿਆ। ਮੁੜ ਕੇ ਇਹਨਾਂ ਸਾਨੂੰ ਚੁੱਕਣ ਨਹੀਂ ਦਿੱਤਾ ਜੀ। ਅਸੀਂ ਗਏ, ਸਾਨੂੰ ਅੱਧੇ ਪੌਣੇ ਘੰਟੇ ਬਾਅਦ ਇਹਨਾਂ ਸਾਨੂੰ ਦੱਸਿਆ। ਫਿਰ ਆ ਫੋਨ ਵੀ ਆਪ ਹੀ ਲਾਇਆ ਵੀ ਤੁਹਾਡਾ ਬੰਦਾ ਮਾਰਤਾ, ਚੁੱਕ ਕੇ ਲੈ ਜਾਓ। ਅਸੀਂ ਗਏ, ਜਾ ਕੇ ਵੇਖਿਆ ਤਾਂ ਖਤਮ ਹੋਣ ਨੂੰ ਪਿਆ ਸੀ। ਫਿਰ ਅਸੀਂ ਇਹਨਾਂ ਨੂੰ ਆਖਿਆ ਨਹੀਂ ਚੁੱਕਣ ਦੇਣਾ, ਅਸੀਂ ਕਿ ਚੁੱਕਿਆ। ਠੇਕੇਦਾਰ ਵੀ ਕਹਿੰਦਾ ਸੀ ਵੀ ਅਸੀਂ ਨਹੀਂ ਲਾਸ਼ ਚੁੱਕਣ ਦੇਣੀ ਜੇ ਚਿਰ ਪੁਲਿਸ ਨਹੀਂ ਆਉਂਦੀ। ਪੁਲਿਸ ਮੁੜ ਕੇ ਅੱਧੇ ਪੌਣੇ ਘੰਟੇ ਬਾਅਦ ਸਾਡੇ ਕੋਲ ਗਈ ਆ। ਅਸੀਂ ਉਹਨੇ ਚਲੋ ਅਸੀਂ ਆਪਦਾ ਬੰਦਾ ਚੁੱਕ ਲਿਆ, ਪਾਣੀ ਪੂਣੀ ਪਿਆ ਤਾਂ ਠੀਕ ਲੰਘਿਆ। ਮੁੜ ਕੇ ਜਦੋਂ ਅਸੀਂ ਵੇਖਿਆ ਜਾ ਕੇ ਤੇ ਸੰਧੂ ਹਸਪਤਾਲ ਖੜਿਆ, ਉਹਨਾਂ ਵੀ ਜਵਾਬ ਦਿੱਤਾ, ਪੱਟੀ ਖੜਿਆ, ਉਹਨਾਂ ਵੀ ਜਵਾਬ, ਉੱਥੇ ਜਾ ਕੇ ਡੈੱਡ ਬੋਡੀ।
ਕਿੰਨੀ ਉਮਰ ਸੀ?
ਉਮਰ ਉਹਦੀ ਵੀਰ ਜੀ ਅਜੇ 21ਵਾਂ ਸਾਲ ਉਹਨੂੰ ਲੱਗਾ।
ਤੇ ਮਾਰਨ ਵਾਲੇ ਕੌਣ ਸੀ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਂ ਪਿਆਰਾ ਸਿੰਘ, ਪਿਓ ਦਾ ਨਾਂ ਰਾਮ ਸਿੰਘ, ਬੇਟਾ ਉਹਨਾਂ ਦਾ ਗੁਰਦਾਸ ਸਿੰਘ, ਦੋ ਉਹਨਾਂ ਦੀਆਂ ਘਰ ਦੀਆਂ ਜੀ। ਖਿੱਚ ਕੇ ਧੂ ਕੇ ਉਹਨਾਂ ਦੇ ਘਰੋਂ ਬਾਹਰੋਂ ਗਲੀ 'ਚੋਂ ਖੜਿਆ ਉਹਨਾਂ ਨੂੰ।
ਗੁਆਂਢੀ ਹੈ ਜੀ ਉਹ?
ਸਾਡੇ ਗੁਆਂਢੀ ਆ ਜੀ।
ਵਜ੍ਹਾ ਰੰਜਿਸ਼ ਕੀ ਸੀ?
ਹਾਂਜੀ,
ਵਜ੍ਹਾ ਰੰਜਿਸ਼ ਕੀ? ਕੋਈ ਪੁਰਾਣੀ ਕੋਈ ਦੁਸ਼ਮਣੀ ਕੋਈ ਹੈਗੀ?
ਨਹੀਂ ਕੋਈ ਦੁਸ਼ਮਣੀ ਨਹੀਂ। ਇਹੋ ਤੁਹਾਨੂੰ ਦੱਸਿਆ ਵੀ ਪਹਿਲਾਂ ਲੜਾਈ ਹੋਈ ਤੇ ਉਹ ਸਾਫ ਮਿਲ ਗਿਆ, ਸਾਰਾ ਕੁਝ ਹੋ ਗਿਆ ਸੀ ਜੀ। ਉਦੋਂ ਬਾਅਦ ਕੋਈ ਨਹੀਂ, ਇਹਨਾਂ ਬਸ ਰਾਤ ਕਿਤੇ ਆਉਂਦਾ ਇਹਨਾਂ ਖਿੱਚ ਕੇ ਘਰ ਲਿਜਾ ਕੇ ਇਸ ਤਰ੍ਹਾਂ ਮਾਰਤਾ ਜੀ।
ਸੀਸੀਟੀਵੀ?
ਸਾਨੂੰ ਇਹਦੇ ਤੋਂ ਬਿਲਕੁਲ ਸਾਫ਼ ਚਾਹੀਦਾ, ਸਖਤ ਤੋਂ ਸਖਤ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਪੰਜਾਂ ਜੀਆਂ 'ਤੇ। ਸਾਡੀ ਫੇਰ ਹੀ ਵੀਰ ਜੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਐਡਾ ਵੱਡਾ ਸਾਡਾ ਪਹਾੜ ਟੁੱਟ ਗਿਆ ਅੱਜ ਸਾਡੇ 'ਤੇ, ਸਾਡੀਆਂ ਲੱਤਾਂ ਬਾਹਾਂ ਹੀ ਟੁੱਟ ਗਈਆਂ ਜੀ।
ਕੋਈ ਪੋਲੀਟੀਕਲ ਬੈਕਗ੍ਰਾਉਂਡ ਉਹਨਾਂ ਦੇ?
ਹਾਂਜੀ,
ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਕੋਈ ਪੋਲੀਟੀਕਲ ਬੰਦੇ ਨੇ, ਕੋਈ ਰਾਜਨੀਤੀ ਨਾਲ ਸੰਬੰਧ ਰੱਖਦੇ ਨੇ ਕੁਝ?
ਨਹੀਂ ਅਸੀਂ ਨਹੀਂ ਕੋਈ CCTV ਉੱਥੇ ਉਹਨਾਂ ਨੇ ਲਾਈ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਜਦੋਂ ਉਹਨਾਂ ਨੇ ਸਾਡੇ ਭਰਾ ਨੂੰ ਮਾਰਿਆ, ਖਿੱਚ ਕੇ ਅੰਦਰ ਖੜ੍ਹਿਆ, ਉਹ ਨਹੀਂ ਸਾਨੂੰ ਵਿਖਾਉਂਦੇ। ਦੂਜੀਆਂ ਜਿਹੜੀਆਂ ਜਦੋਂ ਉਹ ਆਏ, ਉਹ ਸਾਨੂੰ CCTV ਵਿਖਾਉਂਦਾ ਆ। ਜਦੋਂ ਇਹਨਾਂ ਖਿੱਚ ਕੇ ਪੰਜਾਂ ਜੀਆਂ ਨੇ ਅੰਦਰ ਖੜਿਆ ਵਾ, ਉਹ ਨਹੀਂ ਸਾਨੂੰ ਇਹਨਾਂ ਵਿਖਾਇਆ।
ਬਿਆਨ ਦੇ
ਸਭਰਾਂ 'ਚ ਮਰਡਰ ਹੋਇਆ ਸਰ, ਕੀ ਮਾਮਲਾ ਸਾਰਾ?
ਇਹ ਰਾਤ ਸਾਨੂੰ 12 ਕੁ ਵਜੇ ਇਨਫੋਰਮੇਸ਼ਨ ਮਿਲੀ ਸੀ, 12:30 ਦੇ ਕਰੀਬ, ਕਿ ਦੋ ਪਾਰਟੀਆਂ ਆਪਸ 'ਚ ਲੜੀਆਂ ਤੇ ਗੁਆਂਢੀ ਸੀਗੇ। ਉਹਨਾਂ ਚੋਂ ਇੱਕ ਲੜਕਾ ਜਿਹਦੀ ਉਮਰ 20-22 ਸਾਲ, ਨਾਮ ਕੀ ਮੁੰਡੇ ਦਾ?
ਗੁਰਦਿਆਲ ਸਿੰਘ ਜੀ।
ਗੁਰਦਿਆਲ ਸਿੰਘ son of Hazara Singh, ਇਹਦੇ ਸਿਰ 'ਤੇ ਸੱਟ ਵੱਜੀ ਜਿਹਦੀ ਮੌਕੇ 'ਤੇ ਮੌਤ ਹੋ ਗਈ ਸੀ। ਤੇ ਇਹਦੀ ਜਿਹੜੀ ਡੈੱਡ ਬੋਡੀ ਸੀ, ਇਹਨਾਂ ਦੇ ਗੁਆਂਢੀ ਘਰ ਹੈਗਾ ਰਾਮ ਸਿੰਘ son of Piara Singh, ਉਹਦੇ ਘਰੇ ਮਿਲੀ। ਤੇ ਬਸ ਉਹਦੀ ਆਪਣਾ ਸਿਸਟਰ ਦੀ ਸਟੇਟਮੈਂਟ ਤੇ ਪਰਚਾ ਦੇ ਰਹੇ ਆ ਜੀ, ਤੇ ਜੋ ਮਰਗ ਦੀ ਕਾਰਵਾਈ ਹੈਗੀ ਉਹ ਕਰ ਰਹੇ ਆ ਜੀ।
ਸਰ, ਕੀ ਕਾਰਵਾਈ ਕੀਤੀ ਗਈ ਹੈ? ਵਜ੍ਹਾ ਰੰਜਿਸ਼?
ਉਹ ਯਾਰ ਰੰਜਿਸ਼ ਪਤਾ ਲੱਗਾ ਵੀ 2-3 ਮਹੀਨੇ ਪਹਿਲਾਂ ਇਹਨਾਂ ਦੀ ਆਪਸ 'ਚ ਕੋਈ ਤੂ ਤੂ ਮੈਂ ਮੈਂ ਹੋਈ ਸੀ, ਲੜਾਈ ਝਗੜਾ ਹੋਇਆ ਸੀ, ਉਹਨੂੰ ਲੈ ਕੇ ਕੱਲ੍ਹ ਰਾਤ ਫਿਰ ਲੜੇ ਆ।
ਸਰ, ਕਿੰਨੇ ਬੰਦੇ ਦੇ ਖਿਲਾਫ ਪਰਚਾ ਦਿੱਤਾ ਗਿਆ ਜੀ?
ਹਾਂਜੀ ਹਾਂਜੀ ਹਾਂਜੀ
ਪਰਚਾ ਫਿਲਹਾਲ ਤੇ ਤਿੰਨ ਬੰਦੇ ਨੇ,
ਹਾਂਜੀ, ਟਾਈਮ ਕਿੰਨਾ ਪਿਆ?
ਜਿਹੜਾ ਇੱਕ ਗੁਰਦਾਸ ਸਿੰਘ ਸਾਨੂੰ ਪਿਆਰਾ ਸਿੰਘ, ਰਾਮ ਸਿੰਘ ਸਾਨੂੰ ਪਿਆਰਾ ਸਿੰਘ ਤੇ ਇੱਕ ਪਿਆਰਾ ਸਿੰਘ, ਤਿੰਨੇ ਪਿਓ ਪੁੱਤ ਨੇ।
ਮੈਂ ਤਾਂ ਹੀ ਤੁਸੀਂ ਬਣ ਕੇ ਲਈ ਕੀਤੀ।
ਕੋਈ ਅਰੈਸਟ ਹੋਇਆ ਜੀ?
9:15
ਨਹੀਂ, ਹਾਲੇ ਫਿਲਹਾਲ ਨਹੀਂ।
ਕੋਈ ਸੀਸੀਟੀਵੀ ਵੀ ਆਈ ਸਾਹਮਣੇ?
ਕਿੰਨਾ ਵੱਜ ਗਏ?
ਹਾਂ, ਉਹ ਖੰਗਾਲ ਰਹੇ ਹਾਂ ਅਸੀਂ, ਆਪਣੇ ਆਪ ਤਫਤੀਸ਼ ਕਰ ਰਹੇ ਹਾਂ ਉਹ ਸਾਰੀ ਟੈਕਨੀਕਲ ਵਿਊ ਤੋਂ ਵੀ, ਤੇ ਜਿਵੇਂ ਕੋਈ ਕਾਰਵਾਈ ਹੋਏਗੀ ਉਹ ਸਾਹਮਣੇ ਚੱਲੇਗੀ।
9:15 ਚੱਲਿਆ ਤਾਂ।